ਸਤਿ ਸ੍ਰੀ ਅਕਾਲ ਦੋਸਤੋ, ਬਸ 5 ਮਿੰਟ ਵਿੱਚ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਗੱਲਾਂ ਤੇ ਆਪਾਂ ਬਹੁਤ ਕਰਦੇ ਰਹਿੰਦੇ ਹਾਂ। ਕਦੇ ਜਸਪਾਲ ਭੱਟੀ ਨਾਲ ਯੂਰਪ ਘੁੰਮ ਲਿਆ, ਜਰਮਨੀ ਘੁੰਮ ਲਿਆ, ਇੰਗਲੈਂਡ ਘੁੰਮ ਲਿਆ, ਕਦੇ ਕੈਨੇਡਾ ਚਲੇ ਗਏ ਤੇ ਕਦੇ ਭਾਰਤ ਵਿੱਚ ਅੱਡ ਅੱਡ ਥਾਵਾਂ ਤੇ ਹਾਕੀ ਦੇਖ ਲਈ, ਸਿਆਸਤ ਕਵਰ ਕਰ ਲਈ ਔਰ ਕੁਝ ਐਕਸਪੀਰੀਐਂਸਿਸ ਜਿਹੜੇ ਮੇਰੇ ਪ੍ਰੋਫੈਸ਼ਨਲ ਕੈਰੀਅਰ ਨਾਲ ਜੁੜੇ ਹੋਏ ਨੇ, ਟ੍ਰਿਬਿਊਨ ਨਾਲ ਜੁੜੇ ਹੋਏ ਨੇ, ਉਹ ਸ਼ੇਅਰ ਕਰ ਲਏ। ਅੱਜ ਮੈਂ ਤੁਹਾਡੇ ਨਾਲ ਇੱਕ ਹੋਰ ਬਹੁਤ ਮਹੱਤਵਪੂਰਨ ਇੱਕ ਅਜਿਹਾ ਨਾਤਾ ਬਣਿਆ ਪਿਛਲੇ ਲਗਭਗ 50 ਸਾਲਾਂ ਤੋਂ, ਉਹਦੀ ਗੱਲ ਕਰਨ ਲੱਗਿਆ ਹਾਂ। ਸਾਡੀ ਵੀ ਇੱਕ ਪ੍ਰਾਈਵੇਟ ਮੰਮੀ ਹੈ ਚੰਡੀਗੜ੍ਹ ਵਿੱਚ। ਉਹ ਮੰਮੀ ਜਦੋਂ ਮੈਂ ਚੰਡੀਗੜ੍ਹ ਗਿਆ ਤਾਂ ਉਸਨੇ ਮੈਨੂੰ ਲੁੱਕ ਆਫਟਰ ਕੀਤਾ, ਚੰਗੇ ਤੋਂ ਚੰਗਾ ਖਾਣਾ ਖਵਾਇਆ, ਸਾਫ ਸੁਥਰਾ ਖਾਣਾ ਖਾਇਆ, ਬਹੁਤ ਸਨੇਹ, ਪਿਆਰ ਤੇ ਇੱਕ ਜਿਹੜੀ ਮਮਤਾ ਨਾਲ ਹੁੰਦੀ ਹੈ ਭਰੀ ਹੋਈ ਸਰਵਿਸ ਦਿੱਤੀ, ਜਿਹਦੇ ਅਸੀਂ ਕਦੇ ਵੀ ਉਹਦਾ ਦੇਣਾ ਨਹੀਂ ਦੇ ਸਕਦੇ। ਬੇਸ਼ੱਕ ਅਸੀਂ ਉੱਥੇ ਖਾਣਾ ਖਾਣ ਜਾਂਦੇ ਸਾਂ, ਦਿਨੇ ਵੀ, ਕਈ ਵਾਰੀ ਰਾਤੀ ਵੀ, ਔਰ ਅਕਸਰ ਰਾਤੀ ਤਾਂ ਲਗਭਗ ਲਾਜ਼ਮੀ ਜਾਂਦੇ ਸਨ। ਦਿਨੇ ਵੀ ਜੇ ਵਕਤ ਲੱਗ ਜਾਂਦਾ ਸੀ, ਕਦੇ ਕਦੇ ਵਿਹਲੇ ਹੁੰਦੇ ਸਾਂ, ਤਾਂ ਉੱਥੇ ਆਪਣੀ ਪ੍ਰਾਈਵੇਟ ਮੰਮੀ ਕੋਲ ਜਾ ਕੇ ਖਾਣਾ ਖਾਣਾ। ਤੇ ਅੱਜ 50 ਵਰ੍ਹੇ ਬਾਅਦ ਸਾਡੀ ਪ੍ਰਾਈਵੇਟ ਮੰਮੀ ਉੱਦਾਂ ਦੀ ਉੱਦਾਂ ਹੀ ਹੈ। ਉਹੀ ਦੋ ਬੂਥ, ਇੱਕ ਬੂਥ ਵਿੱਚ ਤੰਦੂਰ ਲੱਗਿਆ, ਖਾਣਾ ਬਣਦਾ ਤੇ ਉੱਥੋਂ ਖਾਣਾ ਸਰਵ ਹੁੰਦਾ, ਤੇ ਦੂਜੇ ਬੂਥ ਵਿੱਚ ਜਿਹੜੇ ਪੱਕੇ ਗ੍ਰਾਹਕ ਨੇ ਜਾਂ ਜਿਹੜੇ ਵੀ ਖਾਣਾ ਖਾਣ ਆਉਂਦੇ ਨੇ, ਉਹ ਆ ਕੇ ਬੈਠਦੇ ਨੇ। ਜਿਨ੍ਹਾਂ ਨੂੰ ਅੰਦਰ ਥਾਂ ਨਹੀਂ ਮਿਲਦੀ, ਉਹ ਬਾਹਰ ਵੀ ਬੈਂਚ ਲੱਗੇ ਹੁੰਦੇ ਨੇ, ਟੇਬਲ ਲੱਗੇ ਹੁੰਦੇ ਨੇ, ਤੇ ਉਹੀ ਰੋਡੂ ਸਰਵਿਸ ਕਰਦਾ, ਜਿਹੜਾ ਕਿ ਜਦੋਂ ਬਿਲਕੁਲ ਛੋਟਾ ਜਿਹਾ ਹੁੰਦਾ ਸੀ ਜਦੋਂ ਉਸਨੇ ਉੱਥੇ ਕੰਮ ਆਰੰਭਿਆ ਸੀ, ਤੇ ਅੱਜ ਉਹ ਵੀ 65-70 ਨੂੰ ਲੱਗ ਗਿਆ ਹੋਣਾ, ਪਰ ਅੱਜ ਵੀ ਉਹ ਉਸੇ ਤਰ੍ਹਾਂ ਹੀ ਉਹੀ ਸਪੀਡ ਨਾਲ ਉਹੀ ਉਹਦੀਆਂ ਹੁੰਦੀਆਂ ਨੇ ਗੱਲਾਂ। ਜਦੋਂ ਤੁਸੀਂ ਜਾਓ, "ਆਓ ਬੈਠੋ ਜੀ, ਕੀ ਆਵੇ? ਦਾਲ ਫਰਾਈ, ਚਿਕਨ, ਮਟਨ ਜਾਂ ਮਟਰ ਪਨੀਰ?" ਸੋ ਥੋੜ੍ਹੀਆਂ ਜਿਹੀਆਂ preparations, but very neat and clean, ਕਿਉਂਕਿ ਸਰਦਾਰ ਸਵਰਨ ਸਿੰਘ ਜਿਹੜੇ ਸਾਡੇ ਪ੍ਰਾਈਵੇਟ ਮੰਮੀ ਨੇ, ਉਹ ਜਿਹੜਾ ਢਾਬਾ ਚਲਾ ਰਹੇ ਨੇ ਪਿਛਲੇ 50 ਵਰ੍ਹਿਆਂ ਤੋਂ ਵੀ ਜ਼ਿਆਦਾ ਸਮੇਂ ਤੋਂ, ਉਹ ਖੁਦ ਜਾ ਕੇ ਸਵੇਰੇ ਸਵੇਰੇ ਆਪ ਖਰੀਦੋ ਫਰੋਖਤ ਕਰਦੇ ਨੇ, ਗਰੋਸਰੀ ਖੁਦ ਲੈ ਕੇ ਆਉਂਦੇ ਨੇ ਔਰ ਖੁਦ ਨੇ ਆਪਣੀ ਨਿਗਰਾਨੀ ਵਿੱਚ ਖਾਣਾ ਪਕਵਾਉਂਦੇ ਨੇ। ਬੇਸ਼ੱਕ ਹੁਣ ਉਹਨਾਂ ਨੇ ਦੋ ਤਿੰਨ ਬ੍ਰਾਂਚਾਂ ਵੀ ਖੋਲ੍ਹ ਲਈਆਂ ਨੇ, ਸੈਕਟਰ 46 ਵਿੱਚ ਵੀ, ਮੋਹਾਲੀ ਵਿੱਚ ਵੀ, ਚੰਡੀਗੜ੍ਹ ਦੀ ਤਾਂ ਸੈਕਟਰ 30 ਵਾਲੀ ਤਾਂ ਹੈ ਹੀ ਹੈ। ਉਹ ਤਾਂ ਸਭ ਦੀ, ਟ੍ਰਿਬਿਊਨ ਵਾਲਿਆਂ ਦੀ, ਸਾਰਿਆਂ ਦੀ ਸਭ ਤੋਂ ਪੁਰਾਣੀ ਤੇ ਫੇਵਰਟ ਈਟਰੀ ਹੈ ਹੀ ਹੈ, ਉਸ ਦੇ ਨਾਲ ਨਾਲ ਹੁਣ ਉਹਨਾਂ ਦੇ ਬੇਟੇ ਤੇ ਉਹਨਾਂ ਦੇ ਗ੍ਰੈਂਡਸਨ ਵੀ ਉਹਨਾਂ ਦੇ ਧੰਦੇ ਵਿੱਚ ਉਹਨਾਂ ਦਾ ਸਾਥ ਦਿੰਦੇ ਨੇ ਤੇ ਅੱਜ ਵੀ ਉਹਨਾਂ ਨੇ ਉਹੀ ਕੁਆਲਿਟੀ ਮੇਨਟੇਨ ਕੀਤੀ ਹੈ ਜਿਹੜੀ 50 ਵਰ੍ਹੇ ਪਹਿਲਾਂ ਹੁੰਦੀ ਸੀ। ਅਸੀਂ ਵੀ ਆ ਕੇ ਕਹਿਣਾ, ਦਾਲ ਤੜਕਾ ਵਾਲੀ ਤੇ ਨਾਲ ਰੋਟੀਆਂ ਲਾ ਦੇ ਯਾਰ ਚਾਰ ਤੰਦੂਰੀ। ਔਰ ਇੰਨਾ ਆਨੰਦ ਆਉਂਦਾ ਸੀ ਜਦੋਂ ਉੱਥੇ ਜਾਣਾ, ਖਾਣਾ ਖਾਣਾ ਔਰ ਉਹੀ ਪਿਆਜ਼, ਹਰੀ ਮਿਰਚ, ਚਟਨੀ ਅਤੇ ਅਚਾਰ, ਨਾਲ ਦਾਲ ਫਰਾਈ, ਨਾਲ ਰੋਟੀ। ਤੇ ਕਦੇ ਕਦੇ ਜਦੋਂ ਮੂਡ ਜ਼ਿਆਦਾ ਹੁੰਦਾ ਸੀ ਤੇ ਫਿਰ ਕਹਿਣਾ ਕਿ ਅੱਜ ਇੱਕ ਮਟਨ ਜਾਂ ਕੀਮਾ ਕਲੇਜੀ ਦੀ ਪਲੇਟ ਲਗਾ ਦਿਓ। ਪਰੰਤੂ ਖਾਣਾ ਲਾਜਵਾਬ, ਹਰ ਵਾਰੀ ਤੁਸੀਂ ਖਾਣਾ ਤੇ ਤੁਹਾਡਾ ਉਹ ਖਾਣਾ ਮੂੰਹ ਤੋਂ ਲੱਥਦਾ ਨਹੀਂ ਹੁੰਦਾ ਸੀ ਔਰ ਬੜੀ ਅਫੈਕਸ਼ਨ ਨਾਲ, ਬੜੇ ਪ੍ਰੇਮ ਨਾਲ ਉਹ ਸਰਵ ਕਰਦੇ ਸਨ ਔਰ ਕਦੇ ਵੀ ਕਿਸੇ ਨੂੰ ਵੀ ਇਸ ਤਰ੍ਹਾਂ ਦੀ ਫੀਲਿੰਗ ਨਹੀਂ ਆਉਣ ਦਿੰਦੇ ਸਨ, ਹੁਣ ਵੀ ਨਹੀਂ ਆਉਣ ਦਿੰਦੇ ਕਿ ਕਿਸੇ ਨਾਲ ਉਹਨਾਂ ਦਾ ਕੋਈ ਖਾਸ ਝੁਕਾਅ ਹੈ ਜਾਂ ਖਾਸ ਕੋਈ ਰਿਆਇਤ ਹੈ। ਉਹ ਡਿਸਿਪਲਿਨ ਦੇ, ਨਿਯਮਾਂ ਦੇ ਬਹੁਤ ਪੱਕੇ ਇਨਸਾਨ ਨੇ। ਜੇ ਤੁਸੀਂ 9 ਵਜੇ ਤੋਂ ਬਾਅਦ ਆਏ ਤਾਂ ਡੈਫੀਨੇਟਲੀ ਤੁਹਾਨੂੰ ਖਾਣਾ ਨਹੀਂ ਮਿਲੇਗਾ। ਦੁਪਹਿਰੇ ਜੇ ਤੁਸੀਂ 3 ਵਜੇ ਤੋਂ ਬਾਅਦ ਆਏ ਤਾਂ ਤੁਹਾਨੂੰ ਖਾਣਾ ਨਹੀਂ ਮਿਲੇਗਾ। ਤੁਸੀਂ ਉਹਨਾਂ ਨੂੰ ਜਿੰਨਾ ਮਰਜ਼ੀ ਕਹਿ ਲਓ ਕਿ ਸਿੰਘ ਸਾਹਿਬ, ਤੁਹਾਡੇ ਖਾਣਾ ਇੰਨਾ ਸਾਫ਼ ਸੁਥਰਾ ਤੇ ਵਧੀਆ ਹੁੰਦਾ, ਇੰਨੀ ਡਿਮਾਂਡ ਹੈ, ਤੁਸੀਂ ਥੋੜ੍ਹਾ ਜ਼ਿਆਦਾ ਬਣਾ ਲਿਆ ਕਰੋ। ਉਹਨਾਂ ਨੇ ਕਹਿਣਾ, ਨਹੀਂ, ਬਸ ਮੈਂ ਐਸੇ ਵਿੱਚ ਹੀ ਖੁਸ਼ ਹਾਂ, ਮੈਂ ਜਿੰਨਾ ਬਣਾਉਣਾ ਕਿ ਲੋਕ ਉਹਨੂੰ ਚੰਗੀ ਤਰ੍ਹਾਂ ਪੂਰੇ ਸਵਾਦ ਨਾਲ ਉਹਨੂੰ ਇੰਜੋਏ ਕਰਦੇ ਨੇ ਤੇ ਇਹਦੇ 'ਚ ਹੀ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ। ਕੋਈ ਜ਼ਿਆਦਾ ਪ੍ਰੋਫਿਟ ਵੀ ਨਹੀਂ ਲੈਂਦੇ ਔਰ ਅੱਜ ਵੀ ਬਹੁਤ ਰੀਜ਼ਨੇਬਲ ਕੀਮਤ 'ਤੇ ਉਹ ਸਾਨੂੰ ਖਾਣਾ ਦਿੰਦੇ ਨੇ। ਹੁਣ ਵੀ ਜਦੋਂ ਕਦੇ ਮੇਰੇ ਘਰ ਦੇ ਪਰਿਵਾਰ ਦੇ ਬੰਦੇ ਕੈਨੇਡਾ ਤੋਂ ਜਾਂ ਅਮਰੀਕਾ ਤੋਂ ਜਾਂ ਹੋਰ ਦੇਸ਼ਾਂ ਤੋਂ ਆਉਂਦੇ ਨੇ ਤਾਂ ਮੈਨੂੰ ਜ਼ਰੂਰ ਕਹਿੰਦੇ ਨੇ ਕਿ ਚਲੋ ਅੱਜ ਤੁਹਾਡੇ ਪੁਰਾਣੀ ਪ੍ਰਾਈਵੇਟ ਮੰਮੀ ਕੋਲੋਂ ਖਾਣਾ ਖਾ ਕੇ ਆਈਏ, ਉੱਥੋਂ ਦਾਲ ਫਰਾਈ ਤੇ ਰੋਟੀਆਂ ਲੈ ਕੇ ਆਈਏ ਤੇ ਬੇਸ਼ੱਕ ਉੱਥੇ ਬਹਿ ਕੇ ਖਾਈਏ, ਨਹੀਂ ਤਾਂ ਘਰੇ ਬਹਿ ਕੇ ਖਾਈਏ। ਅੱਜ ਵੀ ਉਹਨਾਂ ਦੇ ਖਾਣੇ ਵਿੱਚ ਉਹ ਰਸ ਹੈ, ਉਹ ਮਮਤਾ ਹੈ ਤੇ ਉਹ ਇੱਕ ਕਸ਼ਮਕਸ਼ ਹੈ, ਇੱਕ ਉਹ ਖਿੱਚ ਹੈ ਜਿਹੜੀ ਤੁਹਾਨੂੰ ਕਦੇ ਨਾ ਕਦੇ ਉੱਥੇ ਲੈ ਜਾਂਦੀ ਹੈ। ਅੱਜ ਵੀ ਮੈਨੂੰ ਮੌਕਾ ਮਿਲਿਆ, ਅੱਜ ਮੈਂ ਗਿਆ ਤੇ ਉਹਨਾਂ ਦਾ ਸਨ ਤੇ ਗ੍ਰੈਂਡਸਨ ਅੱਜ ਉੱਥੇ ਬੈਠੇ ਸਨ। ਹੁਣ ਕਿਉਂਕਿ ਸਰਦਾਰ ਸਵਰਨ ਸਿੰਘ ਆਪ ਘੱਟ ਆਉਂਦੇ ਨੇ, ਉਮਰ ਜ਼ਿਆਦਾ ਹੋ ਗਈ ਹੈ, ਅੱਜ ਵੀ ਉਹ ਕਦੇ ਕਦੇ ਮੋਪੇਡ ਚਲਾਉਂਦੇ ਨੇ, ਬਟ ਕਿਉਂਕਿ ਉਮਰ ਕਰਕੇ ਤੇ ਬਾਕੀ ਦੋ ਥਾਵਾਂ 'ਤੇ ਉਹਨਾਂ ਦੀ ਆਊਟਲੈਟਸ ਖੁੱਲ੍ਹ ਗਈਆਂ ਨੇ, ਘਰ ਦੇ ਕੋਲ 46 'ਚ ਖੁੱਲ੍ਹ ਗਈ ਹੈ ਤੇ ਉਹ ਕਦੇ ਕਦੇ ਹਫ਼ਤੇ ਵਿੱਚ ਇੱਕ ਜਾਂ ਦੋ ਦਿਨ ਹੀ ਹੁਣ ਸੈਕਟਰ 30 ਵਿੱਚ ਆਉਂਦੇ ਨੇ। ਪਰੰਤੂ ਉਹਨਾਂ ਦੇ ਸਵਰਨ ਢਾਬੇ ਤੇ ਜਿਹੜਾ ਰਸ਼ ਹੈ, ਉਹ ਉਸੇ ਤਰ੍ਹਾਂ ਹੀ ਹੁੰਦਾ ਹੈ ਕਿ 12:30 ਲੋਕ ਵੇਟ ਕਰਦੇ ਹੁੰਦੇ ਨੇ, 12, 12:30, ਕਿ ਕਦੋਂ ਉਹ ਖਾਣਾ ਸ਼ੁਰੂ ਕਰਨ ਤੇ ਸਾਰਾ ਪੂਰਾ ਹਾਲ ਉਹਨਾਂ ਦਾ ਜਿਹੜਾ ਛੋਟਾ ਜਿਹਾ ਹਾਲ ਹੈ ਤੇ ਬਾਹਰ ਲੱਗੇ ਟੇਬਲ ਹੁੰਦੇ ਨੇ, ਫੁੱਲ ਹੋ ਜਾਂਦੇ ਨੇ। ਫਿਰ ਉਹਨਾਂ ਤੇ ਤੁਹਾਨੂੰ ਵੇਟ ਕਰਨੀ ਪੈਂਦੀ ਹੈ ਕਤਾਰ ਵਿੱਚ ਕਿ ਕਦੋਂ ਤੁਹਾਡੀ ਵਾਰੀ ਆਵੇ ਤੇ 3 ਵਜੇ ਖਾਣਾ ਸਮਾਪਤੀ ਹੋ ਜਾਂਦੀ ਹੈ। ਫਿਰ ਸ਼ਾਮਾਂ ਨੂੰ ਖਾਣਾ 6:30, 7 ਵਜੇ ਸ਼ੁਰੂ ਹੁੰਦਾ ਹੈ ਤੇ 9 ਵਜੇ ਤੱਕ, 9:30 ਤੱਕ ਪੂਰੀ ਸਮਾਪਤੀ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿਹੜੇ ਪਤੀਲੇ ਹੁੰਦੇ ਨੇ, ਉਹ ਮੁੱਧੇ ਮਾਰ ਦਿੱਤੇ ਜਾਂਦੇ ਨੇ ਤੇ ਉਹਨਾਂ ਦੀ ਸਫਾਈ ਲਈ ਉਹਨਾਂ ਨੂੰ ਬਾਹਰ ਲੈ ਜਾਇਆ ਜਾਂਦਾ ਹੈ। ਸੋ ਮੈਂ ਤੇ ਕਰਮ ਸਿੰਘ, ਅਸੀਂ ਤਾਂ ਉਹਨਾਂ ਦੇ ਬਹੁਤ ਪੱਕੇ ਗ੍ਰਾਹਕ ਹੀ ਨਹੀਂ, ਅਸੀਂ ਤਾਂ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਵਾਂਗ ਸਾਂ। ਸਾਨੂੰ ਤਾਂ ਉਹ ਖਾਸ ਦਿੰਦੇ ਸਨ, ਇੱਕ ਰਿਸਪੈਕਟ ਦਿੰਦੇ ਸਨ। ਤੇ ਅਸੀਂ ਕਦੇ ਕਦੇ ਜਦੋਂ ਬਹੁਤ ਥੱਕ ਜਾਂਦੇ ਸਾਂ ਅਸਾਈਨਮੈਂਟਾਂ ਕਰਕੇ ਤੇ ਮੂਡ ਹੁੰਦਾ ਸੀ ਕਿ ਇੱਕ ਅੱਧੀ ਬੀਅਰ ਪੀ ਕੇ ਜਾਇਆ ਜਾਵੇ, ਤੇ ਅਸੀਂ ਨਾਲ ਦੇ ਇੱਕ ਬਹਾਦਰ ਦਾ ਚਾਹ ਦਾ ਸਟਾਲ ਹੁੰਦਾ ਸੀ, ਬਹਾਦਰ ਦੇ ਚਾਹ ਦੇ ਸਟਾਲ ਤੇ ਜਾ ਕੇ ਪਹਿਲੇ ਪਿੱਛੇ ਬਹਿ ਕੇ ਬੀਅਰ ਇੱਕ ਇੱਕ ਪੀ ਕੇ ਆਉਣੀ ਤੇ ਫਿਰ ਸਵਰਨ ਢਾਬੇ ਤੇ ਆ ਕੇ ਆਪਣੀ ਪ੍ਰਾਈਵੇਟ ਮੰਮੀ ਕੋਲੋਂ ਆ ਕੇ ਰੋਟੀ ਖਾਣੀ, ਕਿਉਂਕਿ ਸਾਡੀ ਪ੍ਰਾਈਵੇਟ ਮੰਮੀ ਬੜੇ ਹੀ ਆਪਣੇ ਅਸੂਲਾਂ ਦੀ ਪੱਕੀ ਤੇ ਉਹ ਕਿਸੇ ਨੂੰ ਵੀ ਉੱਥੇ ਬਹਿ ਕੇ ਸ਼ਰਾਬ, ਬੀਅਰ ਪੀਣ ਦੀ ਬਿਲਕੁਲ ਇਜਾਜ਼ਤ ਨਹੀਂ ਸਨ ਦਿੰਦੇ। ਸੋ ਸਾਨੂੰ ਆਪਣਾ ਅਰੇਂਜਮੈਂਟ ਦੂਰ ਅਲੱਗ ਬਾਹਰ ਕਰਨਾ ਪੈਂਦਾ ਸੀ ਜੇ ਕਦੇ ਮੂਡ ਹੋ ਜਾਂਦਾ ਸੀ। ਪਰੰਤੂ ਅਕਸਰ ਅਸੀਂ ਰੋਟੀ ਖਾ ਕੇ ਵਾਪਸ, ਮੈਂ ਤਾਂ ਦਫ਼ਤਰ ਆਉਣਾ ਹੁੰਦਾ ਸੀ ਤੇ ਕਰਮ ਸਿੰਘ ਖਾਣਾ ਖਾ ਕੇ ਘਰ ਚਲੇ ਜਾਂਦਾ ਸੀ। ਉਸ ਵੇਲੇ ਅਸੀਂ ਦੋਨੇ ਮੋਸਟਲੀ ਛੜੇ ਹੀ ਹੁੰਦੇ ਸਾਂ। ਜਦੋਂ ਪਹਿਲੇ ਕੁਛ ਵਰ੍ਹੇ ਤਾਂ ਮੇਰਾ ਹਲੇ ਸ਼ਾਦੀ ਨਹੀਂ ਸੀ ਹੋਈ, ਉਸ ਤੋਂ ਬਾਅਦ ਸ਼ਾਦੀ ਹੋਣ ਤੋਂ ਬਾਅਦ ਜਦੋਂ ਕਦੇ ਵੀ ਮੇਰੀ ਵਾਈਫ ਨੇ ਬਾਹਰ ਹੋਣਾ ਤਾਂ ਮੈਂ ਤੇ ਕਰਮ ਸਿੰਘ ਨੇ ਰੋਟੀ ਆਪਣੀ ਪ੍ਰਾਈਵੇਟ ਮੰਮੀ ਕੋਲ ਹੀ ਛਕਣੀ। ਔਰ ਅੱਜ ਵੀ ਉਹ ਯਾਦਾਂ ਬਹੁਤ ਬਹੁਤ ਗਰਮ ਔਰ ਬੜੀਆਂ, ਜਿਹੜੀਆਂ ਕਹਿੰਦੇ ਨੇ ਕਿ ਬਹੁਤ ਖੁਸ਼ੀ ਲਿਆ ਦਿੰਦੀਆਂ ਨੇ ਤੁਹਾਡੇ ਚਿਹਰੇ ਤੇ। ਇੱਕ ਨਵਾਂ ਇੱਕ ਮਿਲ ਜਾਂਦਾ ਕਿ ਉਹ ਦਿਨ ਯਾਦ ਕਰਕੇ ਬਹੁਤ ਰਾਹਤ ਮਿਲਦੀ ਹੈ, ਬਹੁਤ ਖੁਸ਼ੀ ਮਿਲਦੀ ਹੈ ਔਰ ਦਿਲ ਕਰਦਾ ਹੈ ਕਿ ਮੁੜ ਉਹ ਦਿਨ ਰਿਵਾਈਵ ਹੋ ਜਾਣ ਤੇ ਉਹੀ ਫੇਰੀਆਂ ਰੋਜ਼ ਸਵਰਨ ਢਾਬੇ ਤੇ ਲੱਗਣ ਤੇ ਉਹਨਾਂ ਦੀ ਦਾਲ ਫਰਾਈ ਤੇ ਰੋਟੀ ਇੰਜੋਏ ਕੀਤੀ ਜਾਵੇ। ਚਲੋ, ਮੈਂ ਸੋਚਿਆ ਅੱਜ ਤੁਹਾਡੇ ਨਾਲ ਆਪਣੀ ਪ੍ਰਾਈਵੇਟ ਮੰਮੀ ਦੀ ਕਹਾਣੀ ਵੀ ਸਾਂਝੀ ਕਰਾਂ ਤੇ ਅਗਲੀ ਵਾਰੀ ਫੇਰ ਇੱਕ ਹੋਰ ਮੁੱਦਾ ਲੈ ਕੇ ਫੇਰ ਤੁਹਾਡੇ ਨਾਲ ਰੂਬਰੂ ਹੋਵਾਂਗਾ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ।